ਫਿਰ ਬਾਬਾ ਗਿਆ ਬਗਦਾਦ ਨੂੰ ਤੇ ਬਾਹਰ ਜਾਏ ਲਾਏ ਅਸਥਾਨਾ। ਅਸੀਂ ਗੱਲ ਕਰ ਰਹੇ ਹਾਂ ਕਿ ਗੁਰੂ ਸਾਹਿਬ ਦੀ ਬਗਦਾਦ ਉਦਾਸੀ ਦੇ ਬਾਰੇ, ਕਦੋਂ ਮਹਾਰਾਜ ਬਗਦਾਦ ਗਏ ਸੀਗੇ। ਤੇ ਮਹਾਰਾਜ ਦੀ ਉਦਾਸੀ ਮੈਨੂੰ ਲੱਗਦਾ ਕਦੇ ਵੀ ਕੋਈ ਸੌਖੀ ਨਹੀਂ ਰਹੀ। ਹਮੇਸ਼ਾ ਬਹੁਤ ਸਾਰੇ ਸਵਾਲਾਂ ਦੇ ਜਵਾਬ, ਪ੍ਰਚਾਰ, ਬਹੁਤ ਸਾਰੀਆਂ ਮੁਖਾਲਫਤ ਤੇ ਗੁਰੂ ਸਾਹਿਬ ਦੀ ਜਿਹੜੀ ਸ਼ਖਸੀਅਤ ਸੀਗੀ, ਇਸੇ ਕਰਕੇ ਮਹਾਰਾਜ ਨੂੰ ਨਾ ਹਰ ਜਗ੍ਹਾ ਦੇ ਉੱਤੇ ਅਲੱਗ-ਅਲੱਗ ਨਾਮ ਤੋਂ ਜਾਣਿਆ ਜਾਂਦਾ ਹੈ। ਜਿਵੇਂ ਬਗਦਾਦ ਜਾਂ ਇਸ ਇਲਾਕੇ 'ਚ ਮਹਾਰਾਜ ਨੂੰ ਪੀਰ ਕਿਹਾ ਜਾਂਦਾ ਹੈ, ਇੰਡੋਨੇਸ਼ੀਆ ਦੀ ਸ਼ਾਇਦ ਪੁਰਾਣੇ ਦੱਖਣ ਦੀ ਸਾਈਡ ਮਹਾਰਾਜ ਨੂੰ ਆਚਾਰੇ ਕਿਹਾ ਜਾਂਦਾ ਹੈ, ਕਿਤੇ ਮਹਾਰਾਜ ਨੂੰ ਤਿੱਬਤ ਦੇ ਵਿੱਚ, ਚਾਈਨਾ ਦੇ ਵਿੱਚ ਲਾਮਾ ਕਿਹਾ ਜਾਂਦਾ ਹੈ। ਤੇ ਇਸ ਤਰੀਕੇ ਨਾਲ ਜਦੋਂ ਮਹਾਰਾਜ, ਚਲੋ ਗੱਲ ਕਰ ਰਹੇ ਹਾਂ ਬਗਦਾਦ, ਜਦੋਂ ਮਹਾਰਾਜ ਬਗਦਾਦ ਪਹੁੰਚੇ ਤੇ ਮਹਾਰਾਜ ਜਦੋਂ ਉੱਥੇ ਪ੍ਰਚਾਰ ਕਰ ਰਹੇ ਸੀ ਤਾਂ ਉੱਥੇ ਦੇ ਰਾਜੇ ਪੀਰ ਦਸਤਗੀਰ ਦੇ ਕੋਲ ਮਹਾਰਾਜ ਦੀ ਸ਼ਿਕਾਇਤ ਪਹੁੰਚੀ ਕਿ ਕਿਸੇ ਹੋਰ ਖੁਦਾ ਦਾ ਪ੍ਰਚਾਰ ਕਰਦੇ ਨੇ, ਇਹ ਸ਼ਿਰਕ ਕਰ ਰਹੇ ਨੇ, ਤੇ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਰਾਜੇ ਦੇ ਕੋਲ ਲਿਜਾਇਆ ਗਿਆ। ਰਾਜੇ ਨੇ ਮਹਾਰਾਜ ਨੂੰ ਕਿਹਾ ਕਿ ਮੈਂ ਤੁਹਾਡੇ ਤੋਂ ਤਿੰਨ ਸਵਾਲ ਕਰਨਾ, ਜੇ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦੇ ਦੋਗੇ ਤਾਂ ਮੈਂ ਤੁਹਾਨੂੰ ਆਪ ਦਾ ਪੀਰ ਤੇ ਉਸਤਾਦ ਮੰਨ ਲੂੰਗਾ। ਪਹਿਲਾ ਸਵਾਲ ਸੀਗਾ ਕਿ ਖੁਦਾ ਤੋਂ ਪਹਿਲਾਂ ਕੀ ਸੀ, ਖੁਦਾ ਰਹਿੰਦਾ ਕਿੱਥੇ ਹੈ ਤੇ ਫਿਰ ਖੁਦਾ ਕਰਦਾ ਕੀ ਹੈ। ਮਹਾਰਾਜ ਨੇ ਕਿਹਾ ਇਦਾਂ ਨਹੀਂ ਸਵਾਲਾਂ ਦੇ ਜਵਾਬ ਦੇ ਹੋਣੇ, ਮੈਨੂੰ ਕੁਛ ਅਸ਼ਰਫੀਆਂ ਚਾਹੀਦੀਆਂ ਮੇਰਾ ਪਹਿਲੇ ਸਵਾਲ ਦਾ ਜਵਾਬ ਦੇਣ ਲਈ। ਰਾਜਾ ਅਸ਼ਰਫੀਆਂ ਲੈ ਆਇਆ, ਉਹਨੂੰ ਲੱਗਿਆ ਵੀ ਇਹ ਜਵਾਬ ਦੇ ਬਦਲੇ 'ਚ ਕੁਛ ਮਾਇਆ ਭਾਲਦੇ ਨੇ। ਕਿਹਾ ਕਿ ਰਾਜੇ ਨੂੰ ਕਿਹਾ ਹੁਣ ਇਹ ਅਸ਼ਰਫੀਆਂ ਨੂੰ ਗਿਣੋ। ਉਹ ਗਿਣਨ ਲੱਗਿਆ, ਕਹਿੰਦਾ 1 2 3 4, ਕਹਿੰਦੇ ਨਹੀਂ ਸ਼ੁਰੂ ਤੋਂ ਗਿਣੋ। ਕਹਿੰਦੇ 1 2 ਨਹੀਂ, ਕਹਿੰਦੇ ਸ਼ੁਰੂ ਤੋਂ ਗਿਣੋ। ਕਹਿੰਦਾ 1, ਕਹਿੰਦਾ ਨਹੀਂ ਸ਼ੁਰੂ ਤੋਂ ਗਿਣੋ। ਕਹਿੰਦਾ ਇੱਕ ਤੋਂ ਪਹਿਲਾਂ ਕੁਛ ਨਹੀਂ ਹੈ, ਇੱਕ ਤੋਂ ਪਹਿਲਾਂ ਕੀ ਗਿਣਾ, ਖੁਦਾ ਤੋਂ ਪਹਿਲਾਂ ਵੀ ਕੁਛ ਨਹੀਂ ਹੈ। ਰਾਜਾ ਬਹੁਤ ਹੈਰਾਨ ਹੋਇਆ ਜਵਾਬ ਦੇਣ ਦਾ ਇਹ ਤਰੀਕਾ। ਫਿਰ ਉਹਨੇ ਕਿਹਾ ਮਹਾਂਪੁਰਖੋ ਫਿਰ ਕਿਰਪਾ ਕਰੋ ਇਹ ਦੱਸੋ ਕਿ ਖੁਦਾ ਰਹਿੰਦਾ ਕਿੱਥੇ ਹੈ। ਕਹਿੰਦੇ ਦੁੱਧ ਲਿਆਓ। ਦੁੱਧ ਲਿਆਇਆ ਗਿਆ। ਮਹਾਰਾਜ ਨੇ ਕਿਹਾ ਦੇਖੋ ਇਹਦੇ 'ਚ ਕੁਛ ਹੈ। ਕਹਿੰਦੇ ਨਹੀਂ ਜੀ, ਧਿਆਨ ਨਾਲ ਦੇਖ ਰਹੇ ਹਾਂ, ਇਹ 'ਚ ਕੁਛ ਨਹੀਂ ਹੈ। ਕਹਿੰਦੇ ਨਹੀਂ ਦੇਖੋ ਇਹਦੇ 'ਚ ਕੁਛ ਹੈ। ਕਹਿੰਦੇ ਜੀ ਮੈਂ ਫੇਰ ਦੇਖਿਆ ਕੁਛ ਨਹੀਂ ਹੈ। ਕਹਿੰਦੇ ਇਹ 'ਚ ਦੁੱਧ ਹੈ, ਇਹਦੇ 'ਚ ਘਿਓ ਹੈ, ਇਹ 'ਚ ਦਹੀਂ ਹੈ, ਇਹਦੇ 'ਚ ਲੱਸੀ ਹੈ, ਇਹਦੇ 'ਚ ਮੱਖਣ ਹੈ। ਜਿਵੇਂ ਸਾਰਾ ਕੁਛ ਇਹਦੇ 'ਚ ਹੈ ਪਰ ਦਿਖਦਾ ਨਹੀਂ ਨਾ, ਜਾਤ ਮੈਂ ਜੋਤ ਜੋਤ ਮੈਂ ਜਾਤਾ, ਉੱਦਾਂ ਹੀ ਅਕਾਲ ਪੁਰਖ ਪਰਮਾਤਮਾ ਖੁਦਾ ਸਾਰੇ ਸਾਰਿਆਂ ਦੇ ਵਿੱਚ ਹੈ, ਬਟ ਦਿਖਦਾ ਨਹੀਂ। ਉਹਨੂੰ ਪਾਉਣ ਲਈ ਇਹਨੂੰ ਮਧਾਣੀ ਮਾਰਨੀ ਪਏਗੀ, ਇਹਨੂੰ ਰਗੜਨਾ ਪਏਗਾ ਤਾਂ ਕਿ ਉਹ ਖੁਦਾ ਸਾਨੂੰ ਦਿਖ ਜੇ। ਹੁਣ ਇੰਨੇ ਕੁ ਜਵਾਬ ਤੋਂ ਬਾਅਦ ਰਾਜੇ ਦੇ ਹੱਥ ਜਵਾਬ ਦੇ ਚੁੱਕੇ ਸੀ। ਉਹਨੇ ਕਿਹਾ, ਫਿਰ ਵੀ ਜੀ ਮੇਰਾ ਤੀਜਾ ਸਵਾਲ ਰਹਿੰਦਾ ਹੈ, ਕਿਰਪਾ ਕਰੋ ਤੁਸੀਂ ਇਹਦਾ ਵੀ ਜਵਾਬ ਦੇ ਦਿਓ। ਉਹਨੇ ਕਿਹਾ, ਇਹਦੇ ਜਵਾਬ ਲਈ ਤੈਨੂੰ ਥੱਲੇ ਆਉਣਾ ਪਏਗਾ, ਆਪਣੇ ਤਖਤ ਤੋਂ ਇੱਥੇ ਬੈਠਣਾ ਪਏਗਾ ਥੱਲੇ ਮੇਰੀ ਜਗ੍ਹਾ ਤੇ, ਮੈਂ ਤੈਨੂੰ ਉੱਥੇ ਜਾ ਕੇ ਜਵਾਬ ਦਿੰਦਾ। ਮਹਾਰਾਜ ਉਹਦੇ ਆਸਣ ਤੇ ਬੈਠ ਗਏ ਤੇ ਉਹਨੂੰ ਥੱਲੇ ਬਿਠਾ ਕੇ ਕਿਹਾ, ਬਸ ਖੁਦਾ ਇਹੀ ਕਰਦਾ ਹੈ, ਤਖਤ ਤੋਂ ਲਾਹੁੰਦਾ ਹੈ, ਤਖਤ ਤੇ ਬਿਠਾਉਂਦਾ ਹੈ, ਥੱਲੇ ਵਾਲੇ ਨੂੰ ਉੱਤੇ ਚੜ੍ਹਾ ਦਿੰਦਾ ਹੈ ਤੇ ਉੱਤੇ ਵਾਲੇ ਨੂੰ ਥੱਲੇ ਲਾ ਦਿੰਦਾ ਹੈ। ਖੁਦਾ ਦਾ ਇਹੀ ਕੰਮ ਹੈ, ਪਰਮਾਤਮਾ ਦਾ ਇਹੀ ਖੇਡ ਹੈ।